ਸੰਗ ਨਾ ਚਾਲਸ ਤੇਰੈ ਧਨਾ। ਆਪਾਂ ਰਹਿਣਾ ਵੀ ਇਹਦੇ ਵਿੱਚ ਹੈ, ਪਰਿਵਾਰਾਂ ਵਿੱਚ ਰਹਿਣਾ ਹੈ, ਪਰਿਵਾਰਾਂ ਨਾਲ ਪਿਆਰ ਵੀ ਕਰਨਾ ਹੈ, ਧਨ ਦੌਲਤ ਮਿਹਨਤ ਵੀ ਕਰਨੀ ਹੈ, ਸਭ ਕੁਝ ਚਾਹੀਦਾ, ਪਰ ਇਹਦੇ ਵਿੱਚ ਖਚਤ ਨਹੀਂ ਹੋ ਜਾਣਾ, ਇਹਨੂੰ ਸਭ ਕੁਝ ਨਹੀਂ ਸਮਝ ਲੈਣਾ। ਅਸੀਂ ਇਹਨੂੰ ਸਭ ਕੁਝ ਸਮਝ ਕੇ ਬੈਠ ਗਏ ਵੀ ਇਹੀ ਸਭ ਕੁਝ ਹੈ। ਪਾਤਸ਼ਾਹ ਕਹਿੰਦੇ ਨੇ ਸੰਗ ਨਾ ਚਾਲਸ ਤੇਰੈ ਧਨਾ। ਜਿਹਨੂੰ ਮੇਰਾ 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 ਕਰਦਾ ਜਾਂ ਕਰਦੀ ਆ ਭਾਈ, ਇਹ ਤੇ ਇੱਕ ਖਿੰਨ ਵਿੱਚ ਪਰਾਇਆ ਹੋ ਜਾਣਾ ਹੈ। ਲੋਕ ਕੀ ਕਰਦੇ ਨੇ, ਸ਼ਮਸ਼ਾਨ ਭੂਮੀ ਤੱਕ ਛੱਡ ਆਉਂਦੇ ਨੇ। ਇਹਨਾਂ ਵਿੱਚੋਂ ਕੋਈ ਵੀ ਚੀਜ਼, ਚਾਹੇ ਮਿੱਤਰ ਹੈ, ਚਾਹੇ ਰਿਸ਼ਤੇਦਾਰ ਹੈ, ਧਨ ਦੌਲਤ ਕੁਝ ਵੀ ਹੈ, ਸਿਆਣਪ ਹੈ, ਕੋਈ ਚੀਜ਼ ਸਾਥ ਨਹੀਂ ਦਿੰਦੀ, ਨਾਲ ਨਹੀਂ ਨਿਭਦੀ। ਸੰਗ ਨਾ ਚਾਲਸ ਤੇਰੈ ਧਨਾ, ਤੂੰ ਕਿਆ ਲਪਟਾਵੈ ਮੂਰਖ ਮਨਾ। ਜਿਹਨੇ ਜੱਫਾ ਮਾਰਿਆ ਹੋਇਆ ਕੇਵਲ ਬਾਹਰੀ ਮਟੀਰੀਅਲ ਨੂੰ ਨਾ, ਉਹਨੂੰ ਮੂਰਖ ਲਿਖਿਆ ਹੋਇਆ ਜੀ। ਕਹਿੰਦੇ ਉਹ ਮੂਰਖ ਮਨਾ, ਕਿਉਂ ਜੱਫੇ ਮਾਰਦਾ ਇਸ ਧਨ ਨੂੰ ਜਿਹੜਾ ਦੁਨੀਆ ਵਾਲਾ ਧਨ ਹੈ। ਪਾਤਸ਼ਾਹ ਤੇ ਕਹਿੰਦੇ ਸੁਤ ਮੀਤ ਕੁਟੰਬ ਅਰ ਬਿਨਤਾ। ਦੇਖੋ ਜੀ, ਪੁੱਤਰ ਮਿੱਤਰ ਪਰਿਵਾਰ। ਹੁਣ ਆਪਾਂ ਕੀ ਕਰਦੇ ਆ, ਸਾਰੀ ਉਮਰ ਇਹਨਾਂ ਵਿੱਚ ਲੱਗੇ ਰਹੇ, ਲੱਗਣਾ ਚਾਹੀਦਾ। ਇੱਕ ਪਾਸੇ ਠੰਡੇ ਪਾਣੀ ਦਾ ਦਰਿਆ ਵਗਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਹੈ। ਜਿਹੜੇ ਭਾਈ ਇਹਨਾਂ ਤੋਂ ਟੁੱਟ ਕੇ ਉਹਨਾਂ ਵਿੱਚ ਹੀ ਖਚਤ ਰਹੇ ਸਾਰੀ ਉਮਰ, ਧੰਦਾ ਕੀਤਾ ਮੁਬਾਰਕ ਹੈ, ਪਰਿਵਾਰ ਵੇਖਿਆ ਮੁਬਾਰਕ ਹੈ, ਪੈਸਾ ਇਕੱਠਾ ਕੀਤਾ ਮੁਬਾਰਕ ਹੈ, ਪਰ ਸਾਰੀ ਉਮਰ ਇਦਾਂ ਹੀ ਕੱਢ ਦਿੱਤੀ ਤੇ ਖਾ ਪੀ ਲਿਆ ਸੋ ਗਏ। ਸੁੱਤ ਮੀਤ ਕੁਟੰਬ ਅਰ ਬਿਨਤਾ। ਕਹਿੰਦੇ ਭਾਈ ਜਿਹੜੀ ਦੁਨੀਆ ਲੋਕ ਨੇ ਇਹਦੇ ਵਿੱਚ ਹੀ ਸਾਰੀ ਉਮਰ ਲੱਗੇ ਰਹੇ। ਇਨਤੇ ਕਹੋ ਤੁਮ ਕਵਨ ਸਨਾਥਾ, ਇਹਨਾਂ ਵਿੱਚੋਂ ਕੋਈ ਵੀ ਬਾਂਹ ਨਹੀਂ ਫੜਦਾ। ਸਭ ਨੇ ਪਤਾ ਕੀ ਕਹਿਣਾ ਫਿਰ, ਆਪਣੇ ਕੀਤੇ ਦਾ ਫਲ ਭੋਗ। ਹੁਣ ਹੁਣ ਅਸੀਂ ਸਾਥ ਨਹੀਂ ਦੇ ਸਕਦੇ। ਰਾਜ ਰੰਗ ਮਾਇਆ ਵਿਸਥਾਰ, ਰਾਜ ਦੇ ਰੰਗ ਭਾਵ ਮਾਇਆ ਦੇ ਖਿਲਾਰੇ, ਜਿੰਨੇ ਵੀ ਬਾਹਰੀ ਖਿਲਾਰੇ ਨੇ, ਇਨ ਤੇ ਕਹੋ ਕਵਨ ਛੁਟਕਾਰ। ਦੱਸ ਕੌਣ ਤੇਰਾ ਛੁਟਕਾਰਾ ਕਰਵਾਊਗਾ ਇਹਨਾਂ ਵਿੱਚੋਂ? ਕੋਈ ਨਹੀਂ ਕਰਾ ਸਕਦਾ। ਜਿੰਨੇ ਵੀ ਰਿਸ਼ਤੇ ਐ, ਸਾਨੂੰ ਕੋਈ ਸਰੀਰਕ ਬਿਮਾਰੀ ਹੈ, ਸਾਡੇ ਨਾਲ ਖੜਦੇ ਨੇ, ਪਰ ਭਾਈ ਮਨ ਦਾ ਸਹਾਈ ਤੇ ਨਾਮ ਹੈ, ਗੁਰਬਾਣੀ ਹੈ, ਸੱਚਾ ਗਿਆਨ ਹੈ, ਪ੍ਰੇਮ ਹੈ। ਇਨ ਤੇ ਕਹੋ ਕਵਨ ਛੁਟਕਾਰ। ਕਹਿੰਦੇ ਭਾਈ ਦੱਸ ਕੌਣ ਤੇਰਾ ਛੁਟਕਾਰਾ ਕਰਾਊਗਾ ਇਹਨਾਂ ਵਿੱਚ? ਕੋਈ ਨਹੀਂ ਕਰਾ ਸਕਦਾ, ਕਿਨੇ ਕਿਸੇ ਨੇ ਵੀ ਸਹਾਇਤਾ ਨਹੀਂ ਕਰਨੀ। ਅੱਗੇ ਦਰਸ਼ਨ ਕਰੋ, ਅਸ ਹਸਤੀ ਰਥ ਸਵਾਰੀ। ਅਸ ਤੇ ਹੁੰਦਾ ਜੀ ਘੋੜਾ, ਹਸਤੀ ਹੁੰਦਾ ਹਾਥੀ, ਰਥ ਹੁੰਦਾ ਰਥ ਅਸਵਾਰੀ। ਇਹ ਅਸਵਾਰੀ ਲਈ ਨਾ ਅਮੀਰ ਬੰਦੇ ਰੱਖਦੇ ਨੇ, ਜਿਵੇਂ ਘੋੜੇ, ਇਹ ਸਾਰੇ ਨਾਂ ਲਿਖੇ ਨੇ ਤੇ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ।
ਅੱਗੇ ਪਾਤਸ਼ਾਹ ਕਹਿੰਦੇ ਝੂਠਾ ਡੰਫ ਝੂਠ ਪਾਸਾਰੀ। ਕਹਿੰਦੇ ਭਾਈ ਇਹ ਸਭ ਝੂਠ ਦਾ ਮਤਲਬ ਹੁੰਦਾ ਨਾ ਰਹਿਣ ਵਾਲਾ, ਇਹ ਸਭ ਦਿਖਾਵਾ ਹੈ। ਜਿਨ ਦੀਏ, ਇੱਥੇ ਵਿਸ਼ਰਾਮ ਲਾਓ, ਜਿਨ ਦੀਏ ਤਿਸ ਬੁਝੈ ਨਾ ਬਿਗਾਨਾ। ਤੇ ਆਪ ਜੀ ਦਰਸ਼ਨ ਕਰੋ, ਜਿੱਥੇ ਬਿਗਾਨਾ ਲਿਖਿਆ ਨਾ, ਸਾਨੂੰ ਇੱਥੇ ਪਤਾ ਨਹੀਂ ਲੱਗਦਾ, ਆਪਾਂ ਜਿੱਦਾਂ ਕਹਿੰਦੇ ਵੀ ਇਹ ਬਗਾਨਾ ਹੈ, ਬਗਾਨਾ ਹੈ, ਸਾਨੂੰ ਅਰਥ ਨਹੀਂ ਸਮਝ ਆਉਂਦੇ। ਇੱਥੇ ਲਿਖਿਆ ਜਿਨ ਦੀਏ ਤਿਸ ਬੁਝੈ ਨਾ ਬਿਗਾਨਾ। ਬਿਗਾਨਾ ਦਾ ਅਰਥ ਹੁੰਦਾ ਬੇਗਿਆਨਾ, ਮੂਰਖ, ਅਣਜਾਣ, ਬੇਗਿਆਨਾ। ਕਹਿੰਦੇ ਇਸ ਬੇਗਿਆਨੀ ਨੇ, ਮੂਰਖ ਬੰਦੇ ਨੇ ਕੁਝ ਸਮਝਿਆ ਨਹੀਂ, ਪਰਮਾਤਮਾ ਨੂੰ ਜਾਣਦਾ ਹੀ ਨਹੀਂ ਏ। ਨਾਮ ਵਿਸਾਰ ਨਾਨਕ ਪਛਤਾਨਾ। ਪੰਚਮ ਪਾਤਸ਼ਾਹ ਕਹਿੰਦੇ ਨੇ ਨਾਮ ਨੂੰ ਵਿਸਾਰ ਕੇ ਪਛਤਾਉਂਦਾ ਹੈ ਨਾ, ਹੁਣ ਕੋਈ ਗੱਲ ਨਹੀਂ, ਜਿੰਨਾ ਸਮਾਂ ਗਵਾਤਾ ਹੁਣ ਕੋਈ ਗੱਲ ਨਹੀਂ। ਗੁਰ ਕੀ ਮਤ ਤੂਲੇ ਆਨੇ, ਗੁਰ ਕੀ ਮਤ ਤੂਲੇ ਆਨੇ, ਗੁਰ ਕੀ।